ਕਈ ਵਾਰੀ ਕੀ ਹੁੰਦਾ ਵੀ ਕਈ ਕਿਸਾਨ ਵੀਰ ਆ ਜਿਹੜੇ ਉਹ ਸਾਈਲੇਜ ਵੀ ਨਹੀਂ ਯੂਜ਼ ਕਰਦੇ, ਹਰੇ ਪੱਠੇ ਪਾਉਂਦੇ, ਹਰਾ ਚਾਰਾ, ਉਹਨਾਂ ਦੇ ਵਿੱਚ ਵੀ ਇਹ ਦਿੱਕਤ ਆ ਸਕਦੀ ਆ, ਕਿਉਂਕਿ ਕਈ ਵਾਰੀ ਆਪਣੀ ਫੀਡ ਦੇ ਵਿੱਚ ਹੀ ਫੰਗਸ ਹੋਵੇ, ਉਹਦੇ ਕਰਕੇ ਵੀ ਟੌਕਸਿਸਿਟੀ ਆ ਸਕਦੀ ਆ। ਤੇ ਇਸ ਕਰਕੇ ਆਪਾਂ ਨੂੰ ਸਾਫ਼ ਸੁਥਰਾ ਅਨਾਜ ਵਰਤਣਾ ਚਾਹੀਦਾ ਫੀਡ ਦੇ ਲਈ, ਤੇ ਜਾਂ ਫਿਰ ਜਿਹੜੀ ਸਟੀਮ ਦੁਆਰਾ ਜਿਹੜੀ ਫੀਡ ਤਿਆਰ ਹੁੰਦੀ ਆ ਫੈਕਟਰੀਆਂ ਦੇ ਵਿੱਚ, ਉਹ ਯੂਜ਼ ਕਰ ਸਕਦੇ। ਉਹਦੇ ਨਾਲ ਵੀ ਮਸਟਾਈਟਸ ਦੀ ਸਮੱਸਿਆ ਨੂੰ ਕਾਫੀ ਹੱਦ ਤੱਕ ਘਟਾਇਆ ਜਾ ਸਕਦਾ ਹੈ। ਕਿਸਾਨ ਵੀਰੋ, ਕੀ ਹਾਲ ਆ ਬਈ ਸਭ ਦਾ? ਹੋਰ ਠੀਕ ਠਾਕ ਹੋ ਜੀ ਸਾਰੇ? ਹਾਂ ਬਾਈ, ਜਿਹੜੀ ਵੀਡੀਓ ਆਪਾਂ ਬਣਾ ਰਹੇ ਆ, ਇਹ ਆਪਾਂ ਬਣਾਈ ਰਹੇ ਆ ਜੀ ਪਸ਼ੂ ਪਾਲਕ ਵੀਰਾਂ ਵਾਸਤੇ। ਤੁਹਾਡੇ ਕੰਮ ਦੀ ਵੀਡੀਓ ਵੀਰੇ, ਥੋੜ੍ਹੀ ਜਿਹੀ ਗੌਰ ਨਾਲ ਸੁਣਿਓ। ਤੇ ਅੱਜ ਕੱਲ੍ਹ ਨੇ ਵੀਰੇ ਪਸ਼ੂਆਂ ਦੇ ਵਿੱਚ ਆਪਾਂ ਵੇਖਦੇ ਆ ਵੀ ਮਸਟਾਈਟਸ ਦੀ ਪ੍ਰੋਬਲਮ ਬਹੁਤ ਆ ਰਹੀ ਆ ਪਸ਼ੂਆਂ ਨੂੰ, ਗਾਵਾਂ ਤੇ ਮੱਝਾਂ ਨੂੰ ਛਿੱਦੀਆਂ ਨਹੀਂ ਆਉਣੋਂ ਹਟਦੀਆਂ ਦੁੱਧ ਦੇ ਵਿੱਚ। ਆਪਾਂ ਐਂਟੀਬਾਇਓਟਿਕ ਬਹੁਤ ਲਾਈ ਜਾਂਦੇ ਆ, ਠੀਕ ਆ, ਤੇ ਕੁਛ ਕੁ ਟਾਈਮ ਫਰਕ ਰਹਿੰਦਾ ਤੇ ਉਸ ਤੋਂ ਬਾਅਦ ਫਿਰ ਛਿੱਦੀਆਂ ਥੋੜ੍ਹੀਆਂ ਥੋੜ੍ਹੀਆਂ ਦੁੱਧ ਦੇ ਵਿੱਚ ਆਉਣ ਲੱਗ ਜਾਂਦੀਆਂ, ਤੇ ਉਹਦੇ ਨਾਲ ਫਿਬਰੋਸਿਸ ਦੀ ਸਮੱਸਿਆ ਵੀ ਬਹੁਤ ਆ ਰਹੀ ਹੈ। ਨਾਲ ਫਿਬਰੋਸਿਸ ਵੀ ਹੋ ਰਹੀ ਹੈ, ਜਿਵੇਂ ਕਿ ਨਾੜ ਜਾਂ ਗੰਢ ਬਣ ਜਾਣਾ ਥਣ ਦੇ ਵਿੱਚ, ਤੇ ਮਸਟਾਈਟਸ ਦੀ ਪ੍ਰੋਬਲਮ ਤਾਂ ਆ ਹੀ ਰਹੀ ਹੈ, ਤੇ ਨਾਲ ਝੋਟੀਆਂ ਦੇ ਵਹਿੜਾਂ ਦੇ ਵਿੱਚ ਡਾਇਰੀਆ ਦੀ ਦਿੱਕਤ ਆ ਰਹੀ ਆ, ਮਤਲਬ ਕਿ ਦਸਤ ਆ ਜਿਹੜੇ ਪਸ਼ੂਆਂ ਨੂੰ ਲੱਗ ਰਹੇ ਆ, ਹਨਾ। ਤੇ ਇਹਨਾਂ ਦਿਨਾਂ ਦੇ ਵਿੱਚ ਨਾ ਬਾਈ ਜਿਵੇਂ ਮੀਂਹ ਪੈ ਰਹੇ ਆ, ਤੇ ਜਿਹੜਾ ਸਾਈਲੇਜ ਜਿਹੜੇ ਆਪਾਂ ਪਾ ਰਹੇ ਆ ਜਿਹੜੇ ਕਿਸਾਨ ਵੀਰ, ਤੇ ਉਹਨਾਂ ਵਿੱਚ ਇਹ ਪ੍ਰੋਬਲਮ ਜ਼ਿਆਦਾ ਆ ਰਹੀ ਆ, ਹਨਾ। ਤੇ ਕਿਉਂਕਿ ਮੀਂਹਾਂ ਦਿਨਾਂ ਵਿੱਚ ਸਿੱਲ ਹੁੰਦੀ ਆ ਤੇ ਕਈ ਵਾਰੀ ਪਾਣੀ ਪੈ ਜਾਂਦਾ ਕਿਸੇ ਪਾਸਿਓਂ। ਚਾਰਪਾਈ ਨੂੰ ਤਕਰੀਬਨ ਸਾਲ ਹੋ ਚੁੱਕਾ ਆਪਣੇ, ਹਨਾ, ਹੋਣ ਵਾਲਾ ਹੀ ਆ, ਤੇ ਤਰਪਾਲਾਂ ਕਈ ਵਾਰੀ ਗਲ ਜਾਂਦੀਆਂ ਜਾਂ ਸਾਈਡ ਤੋਂ ਦੀ ਕਿਸੇ ਨਾ ਕਿਤੇ ਚੂਹੇ ਵੀ ਖੁੱਡਾਂ ਕਰ ਦਿੰਦੇ ਆ। ਤੇ ਹਵਾ ਤੇ ਪਾਣੀ ਇਹ ਦੁਸ਼ਮਣ ਆ ਸਾਈਲੇਜ ਦੇ। ਤੇ ਕਿਸਾਨ ਵੀਰ ਕੀ ਕਰਦੇ ਆ ਵੀ ਉੱਲੀ ਲੱਗੀ ਹੁੰਦੀ ਆ ਸਾਈਲੇਜ ਨੂੰ ਕਿਸੇ ਨਾ ਕਿਸੇ ਸਾਈਡ ਤੋਂ, ਤੇ ਉਹ ਉੱਲੀ ਲਾਹ ਕੇ ਸਿੱਟ ਦਿੰਦੇ ਆ, ਕਹਿੰਦੇ ਆ ਵੀ ਅਸੀਂ ਤਾਂ ਉੱਲੀ ਕੱਢ ਦਿੰਦੇ ਆ ਤੇ ਕੱਢ ਕੇ ਫੇਰ ਪਾਉਣੇ ਆ ਪਸ਼ੂਆਂ ਨੂੰ ਸਾਈਲੇਜ। ਕਿਸਾਨ ਵੀਰੋ, ਜੇ ਤੁਹਾਡੇ ਸਾਈਲੇਜ ਦੇ ਵਿੱਚ ਉੱਲੀ ਹੈਗੀ ਆ ਲੱਗੀ ਸਾਈਡ ਤੇ, ਤਾਂ ਇਹਦਾ ਮਤਲਬ ਇਹ ਆ ਵੀ ਜਿਹੜੀ ਅੱਖਾਂ ਨੂੰ ਆਪਣੇ ਨੂੰ ਦਿਸ ਗਈ ਉੱਲੀ, ਉਹ ਤਾਂ ਆਪਾਂ ਕੱਢਤੀ, ਤੇ ਪਰ ਜਿਹੜੀ ਆਪਾਂ ਨੂੰ ਅੱਖਾਂ ਤੋਂ ਨਹੀਂ ਦਿਸਦੀ, ਉਹਦਾ ਤਾਂ ਇਹ ਸਾਈਲੇਜ ਦਾ ਟੈਸਟ ਕਰਾ ਕੇ ਪਤਾ ਲੱਗਣਾ ਵੀ ਇਹਦੇ ਵਿੱਚ ਫੰਗਸ ਹੈਗੀ ਆ ਜਾਂ ਨਹੀਂ। ਤੇ ਉਹ ਤਕਰੀਬਨ ਬੋਡੀ ਦੇ ਵਿੱਚ ਜਾਣੀ ਹੀ ਜਾਣੀ ਆ, ਤੇ ਫਿਰ ਉਹਦਾ ਇਫੈਕਟ ਤਾਂ ਪਸ਼ੂਆਂ ਦੀ ਬੋਡੀ ਤੇ ਪੈਣਾ ਹੀ ਪੈਣਾ, ਠੀਕ ਆ। ਉਹਦੇ ਨਾਲ ਕੀ ਹੁੰਦਾ ਵੀ ਛਿੱਦੀਆਂ ਵੀ ਆਉਣਗੀਆਂ, ਤੇ ਛੋਟੇ ਬੱਚਿਆਂ ਨੂੰ, ਕਾਫ ਨੂੰ ਵਗੈਰਾ ਨੂੰ ਉਹਦੇ ਨਾਲ ਮੋਕ ਵੀ ਲੱਗਦੀ ਆ, ਤੇ ਛਿੱਦੀਆਂ ਵਗੈਰਾ ਤਾਂ ਆਮ ਹੀ ਗੱਲ ਆ, ਹਨਾ, ਆਉਂਦੀਆਂ ਹੀ ਰਹਿੰਦੀਆਂ। ਤੇ ਉਹਦੇ ਵਾਸਤੇ ਦੋਸਤੋ ਤਕਰੀਬਨ ਜਿਹੜੇ ਵੱਡੇ ਡੇਅਰੀ ਫਾਰਮ ਆ, ਉਹ ਤਾਂ ਯੂਜ਼ ਕਰਦੇ ਹੀ ਕਰਦੇ ਆ, ਤੇ ਜਿਹੜੇ ਛੋਟੇ ਫਾਰਮਰ ਆ ਉਹ ਤਕਰੀਬਨ ਯੂਜ਼ ਨਹੀਂ ਕਰਦੇ ਗੇ, ਠੀਕ ਆ। ਤੇ ਉਹਦੇ ਵਾਸਤੇ ਕਿਸਾਨ ਵੀਰੋ, ਸਾਰੇ ਕਿਸਾਨ ਵੀਰ ਜਿਹੜੇ 100 ਗ੍ਰਾਮ ਡੇਲੀ ਦਾ ਆਹ ਜਿਹੜਾ ਪ੍ਰੋਡਕਟ ਆਉਂਦਾ ਏ ਟੌਕਸਿਨ ਬਾਈਂਡਰ, ਇਹ ਤੁਸੀਂ ਕਿਸੇ ਵੀ ਕੰਪਨੀ ਦਾ ਲੈ ਸਕਦੇ ਹੋ ਟੌਕਸਿਨ ਬਾਈਂਡਰ ਦੇ ਨਾਂ ਤੇ। 100 ਗ੍ਰਾਮ ਡੇਲੀ ਇਹ ਯੂਜ਼ ਕਰਨਾ ਜੀ ਤੁਸੀਂ ਪਰ ਐਨੀਮਲ।
ਤੇ ਇਹਦੇ ਨਾਲ ਕੀ ਹੁੰਦਾ ਵੀ ਜਿਹੜੀਆਂ ਵਾਰ-ਵਾਰ ਛਿੱਦੀਆਂ ਦੀ ਸ਼ਿਕਾਇਤ ਹੁੰਦੀ ਹੈ ਪਸ਼ੂ ਨੂੰ, ਕੁਛ ਕੁ ਹੱਦ ਤੱਕ ਇਹ ਟੌਕਸਿਨ ਦੀ ਜਿਹੜੀ ਸਮੱਸਿਆ ਉਹਨੂੰ ਆਪਾਂ ਘਟਾ ਸਕਦੇ ਹਾਂ, ਜਿਹੜੀ ਫੰਗਸ ਦੇ ਕਰਕੇ ਪੈਦਾ ਹੁੰਦੀ ਆ। ਤੇ ਇਹਦੇ ਨਾਲ ਛਿੱਦੀਆਂ ਵੀ ਨਹੀਂ ਆਉਂਦੀਆਂ ਹੈਗੀਆਂ ਤੇ ਪਸ਼ੂ ਨੂੰ ਵਾਰ-ਵਾਰ ਜਿਹੜੀ ਮੋਕ ਲੱਗਦੀ ਆ, ਉਹ ਤੋਂ ਵੀ ਆਪਾਂ ਬਚਾਅ ਕਰ ਸਕਦੇ ਹਾਂ। ਐਵੀ ਟੌਕਸ ਦੇ ਨਾਂ ਤੇ ਐਵੀ ਗੋ ਕੰਪਨੀ ਦਾ, ਤੇ ਪਰ ਤੁਸੀਂ ਕਿਸੇ ਵੀ ਕੰਪਨੀ ਲੈ ਸਕਦੇ ਟੌਕਸਿਨ ਬਾਈਂਡਰ ਕਹਿ ਕੇ, ਠੀਕ ਹੈ। ਤੇ ਇਹ ਤੁਸੀਂ 100 ਗ੍ਰਾਮ ਪਰ ਡੇ ਪਰ ਐਨੀਮਲ ਨੂੰ ਦੇਣਾ ਜੀ। ਤੇ ਇਹ ਤੁਸੀਂ ਪਾਉਂਦੇ ਸਮੇਂ ਇਹ ਖਿਆਲ ਰੱਖਣਾ ਹੈ ਕਿ ਇਹ ਨਾ ਹੋਵੇ ਤੁਸੀਂ ਕਹਿ ਦੋ ਵੀ ਯਾਰ ਆਪਾਂ ਹੁਣ ਟੌਕਸਿਨ ਬਾਈਂਡਰ ਪਾ ਰਹੇ ਹਾਂ ਤੇ ਸ਼ਾਇਦ ਉੱਲੀ ਵਾਲਾ ਵੀ ਆਪਾਂ ਚਾਰ ਪਾ ਦਈਏ ਵੀ ਇਹਨੇ ਕੰਟਰੋਲ ਤਾਂ ਕਰ ਹੀ ਲੈਣਾ। ਇਹਦੇ ਨਾਲ ਕੁਛ ਕੁ ਹੱਦ ਤੱਕ ਜਿਹੜੀ ਪੋਇਜ਼ਨ ਆ ਜਿਹੜੀ ਉਹ ਫੰਗਸ ਦੁਆਰਾ ਪੈਦਾ ਹੁੰਦੀ ਹੈ, ਕੁਛ ਕੁ ਹੱਦ ਤੱਕ ਘਟਾਈ ਜਾ ਸਕਦੀ ਹੈ, ਪਰ ਖਤਮ ਨਹੀਂ ਕੀਤੀ ਜਾ ਸਕਦੀ ਗੀ। ਫਿਰ ਵੀ ਤੁਸੀਂ ਬਚਾਅ ਰੱਖਣਾ ਕਿ ਸਾਈਲੇਜ ਹੈ ਜਿਹੜਾ ਜਿੰਨਾ ਸਾਫ਼ ਸੁਥਰਾ ਹੋਊਗਾ ਉਨਾ ਹੀ ਤੁਹਾਨੂੰ ਰਿਜ਼ਲਟ ਵਧੀਆ ਮਿਲੂਗਾ, ਓਨੇ ਪਸ਼ੂ ਤੁਹਾਡੇ ਘੱਟ ਬਿਮਾਰ ਹੋਣਗੇ। ਤੇ ਵੈਸੇ ਜਦੋਂ ਹੁਣ ਸਾਈਲੇਜ ਨਵਾਂ ਪਾਉਣਗੇ ਕਿਸਾਨ ਵੀਰ ਤੇ ਕੋਈ ਵੀ ਜਾਣਕਾਰ ਬੰਦਾ ਜਿਹੜਾ ਕਿ ਜਿਵੇਂ ਡੇਅਰੀ ਫਾਰਮਰ ਬੰਦੇ ਆ ਹਨਾ, ਜਿਹੜੇ ਕਾਫੀ ਲੰਮੇ ਸਮੇਂ ਤੋਂ ਇਹ ਕੰਮ ਕਰ ਰਹੇ ਆ, ਉਹਨਾਂ ਦੀ ਜਾਣਕਾਰੀ ਲੈ ਕੇ ਫੇਰ ਪਾਇਓ। ਇਹ ਤੋਂ ਬੈਟਰ ਇਹ ਆ ਕਿ ਉਹ ਬੰਦੇ ਨੂੰ ਤੁਸੀਂ ਸਾਈਲੇਜ ਦੇ ਸਮੇਂ ਆਪਦੇ ਕੋਲੇ ਸੱਦੋ, ਉਹਨੂੰ ਕਹੋ ਵੀ ਸਾਡੀ ਹੈਲਪ ਕਰੇ ਹਨਾ, ਤਾਂ ਕਿ ਕਿਸੇ ਪ੍ਰਕਾਰ ਦਾ ਕੱਚਾ ਕੰਮ ਨਾ ਕਰੇ ਸਾਈਲੇਜ ਪਾਉਂਦੇ ਸਮੇਂ। ਇਹ ਜਲਦਬਾਜ਼ੀ ਵਾਲਾ ਕੰਮ ਨਹੀਂ ਕਿਸਾਨ ਵੀਰੋ ਹੁੰਦਾ ਗਾ, ਤੇ ਗੌਰ ਦੇ ਨਾਲ ਪਹਿਲਾਂ ਹੀ ਆਪਾਂ ਨੂੰ ਤਿਆਰੀ ਕਰਕੇ ਰੱਖਣੀ ਚਾਹੀਦੀ ਹੈ ਸਾਈਲੇਜ ਪਾਉਣ ਸਮੇਂ, ਕਿਉਂਕਿ ਜਦੋਂ ਸਾਈਲੇਜ ਪਾਉਣੇ ਆ ਤੇ ਉਦੋਂ ਭੱਜ ਨੱਠ ਜ਼ਿਆਦਾ ਹੁੰਦੀ ਆ ਤੇ ਆਪਣਾ ਟਾਈਮ ਨਹੀਂ ਲੱਗਦਾ ਗਾ। ਜਿੰਨਾ ਸਾਈਲੇਜ ਨੂੰ ਆਪਾਂ ਗੌਰ ਨਾਲ ਪਾਵਾਂਗੇ, ਚੰਗੀ ਤਰ੍ਹਾਂ ਚਾਰੇ ਪਾਸਿਆਂ ਤੋਂ ਹਵਾ ਬੰਦ ਕਰਾਂਗੇ, ਪਾਣੀ ਬੰਦ ਕਰਾਂਗੇ, ਤੇ ਉਨਾ ਹੀ ਆਪਣਾ ਬਚਾਅ ਹੈ ਤੇ ਸਾਈਲੇਜ ਲੰਮਾ ਟਾਵਾਂ ਚੱਲੂਗਾ ਆਪਣਾ। ਤੇ ਹੋਰ ਕਿਸਾਨ ਵੀਰੋ, ਇਸ ਤਰ੍ਹਾਂ ਦੀ ਜਿੰਨੀ ਕੁ ਆਪਣੀ ਜਾਣਕਾਰੀ ਹੁੰਦੀ ਆ, ਆਪਾਂ ਆਪਣੇ ਤਜਰਬੇ ਆਧਾਰਿਤ ਇਸ ਆਪਾਂ ਚੈਨਲ ਤੇ ਪਾਉਣੇ ਹੁੰਦੇ ਆ। ਤੇ ਆਪਣਾ ਚੈਨਲ ਕਿਰਪਾ ਕਰਕੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਜੀ। ਸਤਿ ਸ੍ਰੀ ਅਕਾਲ ਜੀ, ਧੰਨਵਾਦ ਸਾਰੇ ਵੀਰਾਂ ਦਾ।